ਤਾਂ ਸਰ ਜਿਹੜੇ ਯਾਦਗਰੀ ਗੇਟ ਸੀ ਉਹ ਕਾਫੀ ਖਰਾਬ ਹੋ ਚੁੱਕੀ ਸੀ ਚੁੱਕੀ ਸੀ ਕਿ ਅੱਜ ਅਸੀਂ ਉਹਦੇ ਸਬੰਧ ਵਿੱਚ ਸੀਐਮ ਸਰ ਜਿਹੜਾ ਐਸੀ ਬੰਗਪੱਤਰ ਵੀ ਜਿਹੜਾ ਯਾਦਗਰੀ ਜਿਹੜਾ ਚਿੰਨਾ ਹੈ ਉਹ ਕਾਫੀ ਖਰਾਬ ਹੋ ਚੁੱਕਿਆ ਵੀ ਉਹ ਜਿਹੜਾ ਹੈਗਾ ਦੁਬਾਰਾ ਬਣਾਇਆ ਜਾਵੇਗਾ ਸੀਐਮ ਸਰ ਨੇ ਜਿਹੜੇ ਕੱਲ੍ਹ ਕੇ ਅਸੀਂ ਅੱਜ ਇੱਥੇ ਮਿਲਣਾ ਆਏ ਜਦੋਂ ਸਰ ਨੇ ਬੁਝੇ ਤਰੀਕੇ ਨਾਲ ਬਲੇ ਇੰਦਾ ਬੁਝੇ ਤਰੀਕੇ ਨਾਲ ਬਲੇ ਕਿ ਅਸੀਂ ਸਾਰੇ ਇੱਥੇ ਬਹੁਤ ਖੁਸ਼ ਆ ਹਾਲਾਂਕਿ ਸਾਡੇ ਪੰਜਾਬ ਦੇ ਵੀ ਸੀਐਮ ਨੇ ਉਹ ਬਹੁਤ ਜ਼ਿਆਦਾ ਵਿਜ਼ਿਟ ਉਹਦੇ ਨੇ ਕੰਮ ਕਰਾਉਣਾ ਜੋ ਐਲਾ ਕਮ ਟਾਈਮ ਕਿਸੇ ਨੂੰ ਦੇਖ ਨਹੀਂ ਪਾਉਂਦੇ ਇਹ ਫਿਰ ਵੀ ਕੇਂਦਰ ਦੇ ਵਿੱਚ ਵੀ ਕੰਮ ਹੋਣ ਕਰਕੇ ਇਹਨਾਂ ਦੀ ਕਾਫੀ ਜਿਹੜੀ ਹੈਗੀ ਆ ਮਤਲਬ ਕਿ ਵੀ ਇਹਨਾਂ ਦਾ ਵੀ ਕੰਮ ਹੈ ਪਰ ਬਹੁਤ ਵਗੇ ਤਰੀਕੇ ਨਾਲ ਮਿਲ ਨੇ ਈਜੀ ਮਿਲ ਨੇ। ਤੋਂ ਜਿਹੜੇ ਮੰਗਰ ਦਾਸੀ ਰੱਖੀ ਦੇ ਜਦੋਂ ਮੈਂ ਟ੍ਰੇਨ ਰੁਕਣੀ ਸੀ ਧੰਧਾਨ ਸਾਹਿਬ ਤੋਂ ਜਦੋਂ ਜਾਂਦੇ ਨੇ ਲੋਕ ਹਜੂਰ ਸਾਹਿਬ ਨੂੰ ਉਹ ਧੰਧਾਨ ਸਾਹਿਬ ਮੱਥਾ ਟੇਕ ਕੇ ਜਾਂਦੇ ਨੇ ਫਿਰ ਉਹ ਅੱਗੇ ਟ੍ਰੇਨ ਹਜੂਰ ਸਾਹਿਬ ਦੀ ਫੜਦੇ ਨੇ। ਉੱਥੇ ਟ੍ਰੇਨ ਨਹੀਂ ਰੁਕਦੀ ਸੀ। ਇਸ ਕਰਕੇ ਇੰਟਰੀ ਸਿਟੀ ਜਿਹੜੀਆਂ ਦੂਈਆਂ ਵੱਡੀਆਂ ਟ੍ਰੇਨਾਂ ਨੇ ਉਹ ਕੋਈ ਨਹੀਂ ਰੁਕਦੀ ਸੀ। ਹੋ ਯਾਤਰੀ ਉੱਥੋਂ ਛੱਡ ਕੇ ਆਰਮਨਾਲ ਹਜੂਰ ਸਾਹਿਬ ਪਾ ਸਕਦੇ ਨੇ ਤੇ ਜਿਹੜੀ ਹੋਰ ਉੱ ਅਗੇ ਜਾਉਂਦੇ ਤੇ ਜੀਪ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਅਗਵਾਤ ਕਰਦੇ ਆ ਜਿਨ੍ਹਾਂ ਨੇ ਸਾਨੂੰ ਇਹ ਟਾਈਮ ਦਵਾਤਾ ਧੰਨਵਾਦ ਅਸੀਂ ਅੱਜ ਸੀਐਮ ਰੈਜੀਡੈਂਸ ਤੇ ਚੰਡੀਗੜ੍ਹ ਆਏ ਆ ਜੀ ਸਾਡੇ ਧੰਤਾਨ ਸਾਹਿਬ ਗੁਰੂ ਨੌਮੀ ਪਾਸ਼ੀ ਜੀ ਦਾ ਗੁਰੂ ਘਰ ਹੈ ਉੱਥੇ ਸਾਂਝੇ ਕੰਮ ਸਨ ਜਿਵੇਂ ਸਾਡੇ ਟ੍ਰੇਨ ਰੋਕਣ ਦਾ ਕੰਮ ਸੀ ਤੇ ਹਰਿਆਣਾ ਰੋਡ ਵਿੱਚ ਬੱਸ ਲਵਾਉਣ ਦਾ ਕੰਮ ਸੀ ਹੋਰ ਕੰਮ ਸਨ ਸਾਨੂੰ ਬੜਾ ਵਧੀਆ ਲੱਗਾ ਸੀਐਮ ਸਾਹਿਬ ਨੂੰ ਮਿਲ ਕੇ ਸੀਐਮ ਸਾਹਿਬ ਨੇ ਸਾਨੂੰ ਇੰਨਾ ਭਰੋਸਾ ਦਿੱਤਾ ਵੀ ਸਾਡੀ ਇਨੀ ਆਤਮਾ ਖੁਸ਼ ਹੋਈਏ ਸਾਰੇ ਸਰਪੰਚਾਂ ਦੀ ਤੇ ਸਾਡੇ ਇਲਾਕੇ ਦੀ ਵੀ ਸਾਨੂੰ ਸੀਐਮ ਸਾਹਿਬ ਨੇ ਕੱਲੀ-ਕੱਲੀ ਚੀਜ਼ ਦਾ ਵਿਸ਼ਵਾਸ ਦਿੱਤਾ ਹੈ ਵੀ ਤੁਹਾਡਾ ਕੱਲਾ-ਕੱਲਾ ਕੰਮ ਹੋਏਗਾ ਇਸ ਕਰਕੇ ਅਸੀਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਸਾਨੂੰ ਇਹੋ ਜਿਹੇ ਸੀਐਮ ਪਹਿਲੀ ਵਾਰੀ ਇਹਨੇ شریف ਸੀਐਮ ਮਿਲੇ ਨੇ ਜਿਨ੍ਹਾਂ ਨੇ ਕੱਲੇ-ਕੱਲੇ ਕੰਮ ਬਾਰੇ ਸਾਨੂੰ ਵਿਸ਼ਵਾਸ ਦਿਵਾ ਕੇ ਸਾਡੇ ਕੰਮ ਕਰਨਗੇ ਅਸੀਂ ਸੀਐਮ ਸਾਹਿਬ ਜੀ ਨਾਲ ਬੜੇ ਖੁਸ਼ ਹਾਂ ਉਹਨਾਂ ਨੇ ہماری ਇੱਕ ਇੱਕ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਅਸੀਂ ਵੀ ਚਾਹਦੇ ਹਾਂ ਕਿ ਦੂਸਰੀ ਸਟੇਟਸ ਜਾਈਏ ਪੰਜਾਬ ਸੇ को भी ऐसे मुख्यमंत्री मिल जाए हम ऐसी कामना करते हैं उन्होंने हमारे हर काम को समय पर पूरा करने का भरोसा दिलाया हम मुख्यमंत्री से मिलकर बड़े खुश हैं